ਮਾਮਲਾ ਮਾਮਲਾ ਕਾਫੀ ਸੀਗਾ, ਦੋ ਤਿੰਨ ਮੇਨ ਮੁੱਦੇ ਸੀਗੇ ਕਿ ਠੀਕ ਹੈ, ਹਾਊਸ ਨਹੀਂ ਹੈ ਦੋ ਹਜ਼ਾਰ ਬਾਈ ਤੋਂ, ਐਕਸ ਕੌਂਸਲਰ ਦੀ ਮੋਹਰ ਬੰਦ ਕਰ ਦਿੱਤੀ ਕਰਤੀ, ਹਾਊਸ ਨਹੀਂ ਹੈ, ਇਲੈਕਸ਼ਨਸ ਨਹੀਂ ਹੋਏ। ਬਾਰ-ਬਾਰ ਸਾਰੇ ਕਹਿ ਰਹੇ ਕਿ ਇਲੈਕਸ਼ਨਸ ਕਰਾਓ, ਪਰ ਜਦੋਂ ਹਾਊਸ ਹੀ ਨਹੀਂ ਹੈਗਾ, ਕੌਂਸਲਰ ਹੀ ਨਹੀਂ ਬਣੇ, ਇਲੈਕਸ਼ਨ ਹੀ ਨਹੀਂ ਹੋਏ, ਤੇ ਜਿਹੜੇ ਕਾਰਪੋਰੇਸ਼ਨ ਦੇ ਰਜਿਸਟਰ ਹੈ ਜਾਂ ਆਫੀਸ਼ੀਅਲ ਡਾਕੂਮੈਂਟ ਹੈ, ਉਹ 'ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸੈਲਫ ਡਿਕਲੇਅਰਡ ਕੌਂਸਲਰ ਬਣੇ ਹੋਏ ਆ, ਉਹ ਆਪਣੀਆਂ ਸਟੈਂਪਸ ਕਿੱਦਾਂ ਲਗਾ ਰਹੇ ਆ? ਉਹ ਕਹਿ ਰਹੇ ਜੀ ਅਸੀਂ ਕੌਂਸਲਰ ਦੇ ਉੱਪਰ ਆਪਣੀ ਸਟੈਂਪ ਲਗਾਈ ਹੈ। ਮੇਰਾ ਇਸ਼ੂ ਵੀ ਇਹੀ ਹੈ, ਜਦੋਂ ਉਹ ਕੌਂਸਲਰ ਹੈ ਹੀ ਨਹੀਂ ਤੇ ਉਹ ਸਟੈਂਪ ਲਗਾ ਸਕਦੇ ਆ ਜਿਹੜਾ ਇੱਕ ਆਫੀਸ਼ੀਅਲ ਡਾਕੂਮੈਂਟ ਹੋਵੇ, ਜਿਹੜਾ ਸਰਕਾਰ ਦਾ ਹੋਵੇ, ਕਾਰਪੋਰੇਸ਼ਨ ਦਾ ਰਜਿਸਟਰ ਹੋਵੇ, ਜਦੋਂ ਕਿ ਇਲੈਕਸ਼ਨ ਹੋਇਆ ਹੀ ਨਹੀਂ ਹੈਗਾ। ਦੂਸਰੀ ਗੱਲ, ਸਾ ਕਾਰਪੋਰੇਸ਼ਨ ਦੇ ਵਿੱਚ ਜਿੰਨੀਆਂ ਵੀ ਸਾਰੀ ਕਾਰਪੋਰੇਸ਼ਨ ਹੈ ਸਾਡੀਆਂ ਪੰਜ ਮੇਨ, ਜਿਹੜੀ ਵੀ ਪਾਲਿਸੀ ਗੌਰਮੈਂਟ ਵੱਲੋਂ ਬਣ ਕੇ ਆਉਂਦੀ ਹੈ, ਉਹ ਇੱਕੋ ਜਿੱਕੀ ਲਾਗੂ ਹੁੰਦੀ ਹੈ। ਹੁਣ ਸਾਡੀ ਲੁਧਿਆਣਾ ਕਾਰਪੋਰੇਸ਼ਨ ਨੇ ਇੱਕ ਨਵਾਂ ਸਾਡੇ ਤੇ ਪ੍ਰੋਪਰਟੀ ਟੈਕਸ ਦੇ ਵਿੱਚ ਐਡ ਕੀਤਾ ਕਾਲਮ, ਕੈਂਸਰ ਦਾ ਬਕਾਇਆ ਟੈਸਟ, ਕੈਂਸਰ ਅਸੈਸ ਲੈਣਾ ਉਹਨਾਂ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ਾਇਦ ਨੋਟੀਫਿਕੇਸ਼ਨ 'ਚ ਹੋਊਗਾ, ਲੇਕਿਨ ਇੰਪਲੀਮੈਂਟ ਨਹੀਂ ਹੋਇਆ। ਦੋ ਹਜ਼ਾਰ ਬਾਈ 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਇੰਪਲੀਮੈਂਟ ਕਰਤਾ ਵੀ ਕੈਂਸਰ ਅਸੈਸ ਲਓ। ਅਸੀਂ ਦੋ ਹਜ਼ਾਰ ਬਾਈ ਤੋਂ ਲੁਧਿਆਣੇ ਵਾਲੇ ਦੇ ਰਹੇ ਆ, ਪਰ ਹੁਣ ਜਦੋਂ ਨਵਾਂ ਦੋ ਹਜ਼ਾਰ ਚੌਵੀ ਪੱਚੀ 'ਚ ਭਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਸਾਨੂੰ ਬਕਾਇਆ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਨੌਂ ਸਾਲਾਂ ਦਾ ਐਡ ਕਰਕੇ ਦੇ ਦਿੱਤਾ। ਕਿਉਂ, ਕਾਹਦੇ ਲਈ? ਜਿਹੜਾ ਦੋ ਹਜ਼ਾਰ ਪ੍ਰਾਪਰਟੀ ਟੈਕਸ ਹੈ ਕਿਸੇ ਰੈਜ਼ੀਡੈਂਸ਼ੀਅਲ ਦਾ, ਉਹਨੂੰ ਤਾਂ ਵਿਚਾਰੇ ਨੂੰ ਚਾਰ ਸੌ ਪੰਜ ਸੌ ਰੁਪਏ ਦੇਣੇ ਵੀ ਔਖੇ ਹੈ, ਜਿਹੜਾ ਵਿਚਾਰਾ ਪੰਦਰਾਂ ਹਜ਼ਾਰ ਰੁਪਏ ਮਹੀਨੇ ਦੇ ਕਮਾਉਂਦਾ ਜਾਂ ਦਿਹਾੜੀ ਕਰਦਾ ਹੈਗਾ ਆ। ਤੇ ਜਿਹੜਾ ਬੰਦੇ ਵੱਡੇ ਕੰਪਲੈਕਸ ਹੈ, ਜਿਹੜੇ ਕਮਰਸ਼ੀਅਲ ਹੈ, ਜਿਹੜੇ ਇੰਡਸਟਰੀ ਹੈ, ਜਿਹੜੇ ਲੱਖਾਂ 'ਚ ਟੈਕਸ ਦਿੰਦੇ ਆ, ਤੇ ਉਹ ਫੇਰ ਦੁਬਾਰਾ ਇੰਨਾ ਇਕੱਠਾ ਹੋਇਆ ਹੋਇਆ ਲੱਖਾਂ ਦੇ ਵਿੱਚ ਐਰੀਅਰ ਕਿਉਂ ਦੇਣ? ਉਹਨਾਂ ਤੇ ਕੀ ਹੈ ਗਲਤੀ? ਅਫਸਰਾਂ ਦੀ ਗਲਤੀ, ਲੁਧਿਆਣਾ ਕਾਰਪੋਰੇਸ਼ਨ ਦੀ, ਔਰ ਭੁਗਤੇ ਕੌਣ? ਲੁਧਿਆਣੇ ਦੀ ਜਨਤਾ। ਪੰਦਰਾਂ ਕਰੋੜ ਰੁਪਏ ਕਾਉ ਸੈਸ ਤੇ ਪਤਾ ਹੀ ਕਿੱਥੇ ਗਏ? ਸਿਰਫ ਇੱਕ ਡੀਐਫਐਸਸੀ ਬਦਲਤਾ, ਉਹਨੂੰ ਇੱਥੋਂ ਮੋਗੇ ਭੇਜਤਾ। ਵੀ ਜਦੋਂ ਪੈਸੇ ਪੰਦਰਾਂ ਕਰੋੜ ਰੁਪਏ ਦੀ ਪੇਮੈਂਟ ਹੋਈ ਹੈ, ਉੱਤੇ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੈ ਉਹਦੇ ਵੀ ਸਾਈਨ ਹੋਏ ਹੋਣਗੇ, ਉੱਤੇ ਜ਼ੋਨਲ ਕਮਿਸ਼ਨਰ ਦੇ, ਉੱਤੇ ਐਡੀਸ਼ਨਲ ਕਮਿਸ਼ਨਰ ਦੇ, ਉੱਤੇ ਕਮਿਸ਼ਨਰ ਸਾਹਿਬ ਦੇ, ਸਭ ਦੇ ਸਾਈਨ ਹੋਏ ਹੋਣਗੇ। ਕੋਈ ਸੌ ਰੁਪਏ ਤਾਂ ਨਿਕਲੇ ਨਹੀਂ, ਪੰਦਰਾਂ ਕਰੋੜ ਰੁਪਏ ਨਿਕਲੇ ਆ, ਤੇ ਇੱਕ ਬੰਦੇ ਤੇ ਐਕਸ਼ਨ ਕਿਉਂ? ਤੁਸੀਂ ਪਿੱਛੇ ਵੀ ਦੇਖਿਆ ਹੋਣਾ, ਪਿਛਲੇ ਸਾਲ ਵੀ ਸਾਡੇ ਕਾਰਪੋਰੇਸ਼ਨ ਦੇ EMPLOYEE ਨਹੀਂ ਹੈਗੇ, ਉਹਨਾਂ ਦੇ ਖਾਤਿਆਂ 'ਚ ਪੈਸੇ ਜਾ ਰਹੇ ਆ। ਤੁਸੀਂ ਸਾਰੇ ਮੀਡੀਆ ਵਾਲੇ ਇੱਥੇ ਖੜੇ ਹੋ, ਮੇਰੇ ਨਾਲ ਬੈਟਰ ਜਾਣਦੇ ਹੋ, ਦੱਸ ਦਿਓ ਉਹਨਾਂ ਤੇ ਕੀ ਕਾਰਵਾਈ ਹੋਈ? ਨਾ ਕਿਸੇ ਅਫਸਰ ਤੇ ਹੋਈ, ਨਾ ਕਿਸੇ EMPLOYEE ਤੇ ਹੋਈ। ਵਿਚਾਰੇ ਜਿਹੜੇ ਦੋ ਕਲਰਕ ਸੇਵਾਦਾਰ ਸੀਗੇ, ਉਹਨਾਂ ਨੂੰ ਸਸਪੈਂਡ ਕਰਕੇ ਰੱਖਤਾ। ਇੰਨੀਆਂ ਵੱਡੀਆਂ ਰਕਮਾਂ ਜਿਹੜੀਆਂ ਕਾਰਪੋਰੇਸ਼ਨ ਦੇ ਵਿੱਚੋਂ ਨਿਕਲ ਰਹੀਆਂ ਹੈਗੀਆਂ ਆ, ਉਹ ਕਿਹਦੀ ਮਨਜ਼ੂਰੀ ਨਾਲ, ਕਿਹਦੇ ਉਹਦੇ ਨਾਲ ਇੱਧਰ ਉੱਧਰ ਖੁਦਰ ਬਦਰ ਹੋ ਰਹੀਆਂ? ਅੱਗੇ ਇਲੈਕਸ਼ਨ ਹੋਣੇ ਆ, ਨਵਾਂ ਹਾਊਸ ਬਣਨਾ ਆ, ਮਤਲਬ ਕਿ ਸਾਨੂੰ ਤਾਂ ਲੁਧਿਆਣੇ ਨੂੰ ਇਹ ਖਤਮ ਹੀ ਕਰਕੇ ਜਾਣਗੇ ਐਮਐਲਏ ਜਿੰਨੇ ਹੈਗੇ।
ਸਟੈਂਪਾਂ ਲੱਗੀਆਂ ਕਿੰਨੇ ਕਿੰਨੇ ਬੰਦੇ ਪਾਏ ਗਏ?
ਦੇਖੋ, ਮੈਂ ਤਾਂ ਇੱਕ ਲੱਭੀ ਹੈ ਤੇ ਰਜਿਸਟਰ ਤੁਸੀਂ ਮੀਡੀਆ ਵਾਲੇ ਹੋ, ਕਾਰਪੋਰੇਸ਼ਨ ਜਾ ਕੇ ਸਾਰੇ ਰਜਿਸਟਰ ਚੈੱਕ ਕਰਵਾ ਲਓ, ਸਾਰਿਆਂ ਦੀ ਇਹ ਮਿਲਣਗੀਆਂ।
ਕਿੰਨੇ ਦਾ ਕਿੰਨੇ ਦਾ ਨਾਮ ਸਾਹਮਣੇ ਆਇਆ?
ਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਕਿੰਨੇ ਦਾ ਨਾਮ ਸਾਹਮਣੇ ਆਇਆ?
ਮੈਂ ਤੁਹਾਨੂੰ ਪੇਪਰ ਦੇ ਦਿੰਨੀ ਆ, ਮੇਰੀ ਫੇਸਬੁੱਕ ਤੇ ਵੀ ਅਪਲੋਡ ਹੈਗਾ ਆ। ਵਾਰਡ ਨੰਬਰ ਚੌਂਹਠ ਦੇ self declared councillor, ward number ਚੌਂਹਠ ਜਿਹੜਾ ਨਵਾਂ, ਪੁਰਾਣਾ ਸਤੱਤਰ ਤੇ ਅਠੱਤਰ, ਉਹਨਾਂ ਨੇ ਆਪਣੀ ਸਟੈਂਪ ਲਾਈ ਹੈ, ਤੁਸੀਂ ਦੇਖ ਲੈਣਾ। ਤੀਜੀ ਗੱਲ
ਮੈਮ, ਚੋਣਾਂ ਤੋਂ ਪਹਿਲਾਂ ਹੀ ਲੱਗਦਾ ਵੀ ਸਟੈਂਪ ਲੱਗਣ ਲੱਗ ਗਈ ਹੈ। ਇਲੈਕਸ਼ਨ ਹੋਏ ਨਹੀਂ, ਇਲੈਕਟਿਡ ਹੋਏ ਨਹੀਂ ਕਾਉਂਸਲਰ ਤੇ।
ਮੈਂ ਕਹਿੰਦੀ ਹਾਂ ਮੈਂ ਕਹਿੰਦੀ ਹਾਂ ਠੀਕ ਹੈ ਵੀ ਤੁਸੀਂ ਨਹੀਂ ਇਲੈਕਸ਼ਨ ਕਰਾਣੇ, ਤੁਸੀਂ ਆਪਣੇ ਰਿਪਰੈਜ਼ੈਂਟੇਟਿਵ ਨੂੰ ਸਰੈਂਡਰ ਕਰਤਾ, ਐਮ ਐਲ ਏਜ਼ ਨੂੰ ਦੇਤਾ, ਤੁਸੀਂ so called self declared councillor ਬਣਾਤੇ। ਫਿਰ ਲੋਕਾਂ ਦੀ ਕਚਹਿਰੀ 'ਚ ਆ ਸਾਰੇ ਜਣੇ ਅਸੀਂ ਔਰ ਤੁਹਾਡੇ ਸਾਹਮਣੇ ਵੀ ਆ। ਸ਼ਹਿਰ ਦਾ ਹਾਲ ਦੇਖ ਲਓ, ਸੜਕਾਂ ਦੇ ਉੱਪਰ ਕੂੜਾ ਆ, ਜਗ੍ਹਾ ਜਗ੍ਹਾ ਗੰਦ ਪਿਆ ਹੈਗਾ, ਲਾਈਟਾਂ ਜਗ ਰਹੀਆਂ, ਬੁਝ ਰਹੀਆਂ, ਸਾਰੇ ਸੀਵਰੇਜ ਬੰਦ ਪਏ ਆ। ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਦੱਸ ਦਿਓ, ਜਿੱਦਣ ਬਾਰਿਸ਼ ਆਉਂਦੀ ਤੁਹਾਡੇ ਘਰਾਂ 'ਚ ਪਾਣੀ ਜਾਂਦਾ ਕਿ ਨਹੀਂ ਜਾਂਦਾ? ਸਾਰਿਆਂ ਦੇ ਹੀ ਜਾਂਦਾ ਹੋਣਾ, ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ। ਤੇ ਫਿਰ ਹੈ ਕੀ ਹੈ ਜੇ ਇਹਨਾਂ ਨੇ ਸਰੈਂਡਰ ਹੀ ਕੀਤਾ ਹੋਇਆ, ਸਾਰੀ ਕਾਰਪੋਰੇਸ਼ਨ ਵੇਚ ਕੇ ਹੀ ਰੱਖਤੀ ਹੈਗੀ ਐਮਐਲਏਸ ਤੇ ਜਾਂ ਸਰਕਾਰ ਤੇ? ਮੇਰੀ ਰਿਕੁਐਸਟ ਹੈ ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਹੈ, ਚੰਗੇ ਡਿਸੀਜਨ ਲੈਂਦੇ ਆ, ਜਰਾ ਥੋੜਾ ਜਿਹਾ ਲੁਧਿਆਣੇ ਵੱਲ ਵੀ ਝਾਤੀ ਮਾਰ ਲੈਣ।
ਕੀ ਡੀਸੀ ਮੈਮ ਨੇ ਕੀ ਕਿਹਾ ਜੀ? ਡੀਸੀ ਮੈਮ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਡੀਸੀ ਮੈਡਮ ਨੇ ਇਹ ਕਿਹਾ ਕਿ ਅਸੀਂ ਮੈਂ ਇਹ ਸੈਂਡ ਕਰ ਦੇਣੀ ਆ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਉਹ ਇੱਥੇ ਕੀ ਐਕਸ਼ਨ ਲੈਂਦੇ ਆ, ਪਰ ਮੈਂ ਡੀਸੀ ਮੈਡਮ ਤੇ ਭਰੋਸਾ ਕਰੂੰਗੀ, ਦੇਖੂੰਗੀ ਕਿ ਹਫਤੇ ਦਸ ਦਿਨ ਦੇ ਵਿੱਚ ਕੀ ਇੱਥੇ ਹੁੰਦੇ ਹੀ ਕਾਰਵਾਈ, ਕਿਉਂਕਿ ਜਿੰਨੇ ਵੀ ਇਸ਼ੂ ਅੱਜ ਤੱਕ ਮੈਂ ਉਠਾਏ ਆ, ਚਾਹੇ ਉਹ EMPLOYEES ਦੀ ਜਿਹੜੇ ਸਾਡੇ ਔਨ ਰੋਲ ਨਹੀਂ ਹੈਗੇ ਉਹਨਾਂ ਦੇ ਅਕਾਊਂਟ 'ਚ ਪੈਸੇ ਜਾਣ ਦਾ, ਕਾਓ ਸੈਸ ਦਾ, ਸਫਾਈ ਦਾ, ਮੈਂ ਉੱਪਰ ਚੀਫ ਸੈਕਟਰੀ ਤੱਕ ਨੂੰ ਮੇਲਸ ਪਾਈਆਂ ਹੈਗੀਆਂ, ਕੋਈ ਅੱਜ ਤੱਕ ਕਾਰਵਾਈ ਨਹੀਂ ਹੋਈ, ਕੋਈ ਜਵਾਬ ਨਹੀਂ ਆਇਆ, ਕੁਛ ਵੀ ਤੁਹਾਨੂੰ ਮੈਸੇਜ ਵੀ ਨਹੀਂ ਉਹ ਕਨਵੇ ਕਰਦੇ ਵੀ ਤੁਹਾਡੀ ਅਸੀਂ ਅਸੈਪਟ ਵੀ ਕੀਤੀ ਆ ਜਾਂ ਰੱਦੀ 'ਚ ਸਿੱਟਤੀ ਹੈਗੀ ਆ।
ਮੈਮ, ਜਿਹੜੇ ਪੁਲ ਦੇ ਨੀਚੇ ਤੁਸੀਂ ਅਹ, ਕਿਹਾ ਕਿ ਪੁਲ ਦੇ ਨੀਚੇ ਵੀ ਜਿਹੜੇ ਬੈਠੇ ਹੁੰਦੇ ਆ, ਉਹਨਾਂ ਬਾਰੇ ਤੁਸੀਂ ਮੁੱਦਾ ਚੱਕਿਆ, ਉਹਦੇ ਬਾਰੇ ਕੀ ਕਹਿਣਾ?
ਕਬਜ਼ਾ ਕਰਕੇ ਬੈਠੇ ਆ ਜਿਹੜੇ ਤੁਸੀਂ ਮੁੱਦਾ ਚੱਕਿਆ।
ਵੀ ਦੇਖੋ, ਇੰਨਾ ਸੋਹਣਾ ਪੁਲ ਬਣਿਆ, ਸਾਰੇ ਲੋਕੀ ਉਹਦੀ ਤਾਰੀਫ ਕਰਦੇ ਆ, ਪਰ ਇੰਨੇ ਲੋਕ ਆ ਕੇ ਉਹਦੇ ਨੀਚੇ ਬੈਠ ਗਏ। ਔਰ ਤੁਸੀਂ ਇਹ ਦੇਖੋ, ਅੱਜ ਵੀ ਗੁਰਦੇਵ ਨਗਰ 'ਚ ਤਿੰਨ ਚੋਰੀਆਂ ਹੋਈਆਂ ਹੈਗੀਆਂ ਆ, ਔਰ ਅਸੀਂ ਉਹਨਾਂ ਏਰੀਆ 'ਚ ਰਹਿੰਦੇ ਆ ਜਿਹੜੇ ਬਿਲਕੁਲ ਉਹਦੇ ਨਾਲ ਲੱਗਦੇ ਆ। ਹਰ ਜਗ੍ਹਾ ਚੇਨ ਝਪਟੀ ਜਾ ਰਹੀ ਆ, ਹਰ ਜਗ੍ਹਾ ਮੋਟਰਸਾਈਕਲ ਛੀਨਿਆ ਜਾ ਰਿਹਾ, ਹਰ ਜਗ੍ਹਾ ਆਮ ਲੋਕਾਂ ਦੇ ਘਰਾਂ 'ਚ ਵੜ ਕੇ ਉਹ ਛੀਨਾ ਝਪਟੀ ਕਰਦੇ ਹੈਗੇ ਆ। ਕਿਤੇ ਤਾਂ ਇਹ ਲੋਕ ਕੰਟਰੋਲ ਕਰਨ। ਇਹ ਲੋਕ ਕੌਣ ਹੈ ਕੋਈ ਜਾਣਦਾ?
ਇਹ ਪੂਰੇ ਲੁਧਿਆਣੇ ਵਿੱਚ ਦਿੱਕਤ ਆ ਰਹੀ ਹੈ।
ਕਦੋਂ ਆ ਕੇ ਬੈਠ ਗਏ ਪਤਾ? ਸਾਰੇ ਲੁਧਿਆਣੇ ਦੇ ਵਿੱਚ ਦਿੱਕਤ ਹੈ ਹਰ।
ਪਹਿਲਾਂ ਇੱਕ ਰੇਹੜੀ ਲੱਗਦੀ ਹੈ, ਮੁੜ ਕੇ ਲਗਾਤਾਰ ਰੇਹੜੀਆਂ ਤੇ ਰੇਹੜੀਆਂ।
ਔਰ ਮੈਂ ਰੇੜੀਆਂ ਦੀ ਤਾਂ ਗੱਲ ਹੀ ਨਹੀਂ ਕਰ ਰਹੀ, ਮੈਂ ਤਾਂ ਜਿਹੜੇ ਫਾਲਤੂ ਬੈਠੇ ਆ,
ਨਹੀਂ, ਰੇਹੜੀਆਂ ਵੀ ਨੇ, ਪਲੱਸ ਇਹ ਵੀ, ਹਾਂ, ਇਹ ਵੀ ਇਹ ਬੈਠਣ ਵਾਲੇ ਵੀ, ਪਲੱਸ ਦੋਵੇਂ ਚੀਜ਼ਾਂ ਦੀ ਗੱਲ ਕਰ ਰਹੇ।
ਮੈਂ ਕਹਿ ਮੈਂ ਰੇੜੀਆਂ ਦੀ ਗੱਲ ਹੀ ਨਹੀਂ ਕਰ ਰਹੀ। ਰੇੜੀ ਵਾਲਾ ਤਾਂ ਕੋਈ ਆਪਣੇ ਕਮਾ ਰਿਹਾ ਹੋਣਾ ਆ, ਇਹ ਲੋਕ ਤਾਂ ਉਹ ਬੈਠੇ ਜਿਹੜੇ ਬੈਠੇ ਆ, ਜਿਹੜੇ ਕੁਝ ਵੀ ਨਹੀਂ ਕਰ ਰਹੇ ਔਰ ਪਤਾ ਨਹੀਂ ਕੀ ਕਰ ਰਹੇ ਹੈਗੇ ਆ। ਹਰ ਚੌਂਕ 'ਚ ਤੁਹਾਡੇ ਕੋਲ ਇਹ ਤੁਹਾਨੂੰ ਦਿਖਣਗੇ। Thank you.
ਆ ਫੜੋ ਬਾਈ ਮਾਈਕ।
ਤੇ ਸੀ ਸਰਕਾਰੀ ਕਾਗਜ਼ਾਂ ਤੇ ਸਟੈਂਪ ਵਾਲਾ ਤਾਂ ਕੀਤਾ ਹੀ ਕੀਤਾ, ਜਿਹੜਾ ਹਾਊਸ ਟੈਕਸ ਨਾਲ ਇਹਨਾਂ ਨੇ ਸੈਸ ਲਾਇਆ ਤੇਰਾਂ ਤੋਂ, ਉਹਦਾ ਵੀ ਗੱਲ ਕੀਤੀ ਹੈ। ਨਾਲ ਇਹ ਮੁੱਦਾ ਵੀ ਚੱਕਿਆ ਗਿਆ ਵੀ ਰਾਸ਼ਨ ਕਾਰਡ ਜਦ ਬਣ ਨਹੀਂ ਰਹੇ, ਰਾਸ਼ਨ ਕਾਰਡਾਂ ਦੇ ਉੱਤੇ ਕੈਪ ਲੱਗਿਆ ਹੋਇਆ ਤੇ ਸਾਰੇ ਪੋਲੀਟੀਕਲੀ ਐਮਐਲਏਆਂ ਦੇ ਦਫ਼ਤਰਾਂ ਦੇ ਵਿੱਚ ਰਾਸ਼ਨ ਕਾਰਡ ਭਰੇ ਜਾ ਰਹੇ ਆ। ਲੋਕਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋ ਰਹੀ ਹੈ। ਜਦੋਂ ਬਣ ਹੀ ਨਹੀਂ ਸਕਦੇ ਰਾਸ਼ਨ ਕਾਰਡ ਤੇ ਫਿਰ ਫਾਰਮ ਭਰ ਕੇ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਉਹਨਾਂ ਨੇ ਕਿਹਾ ਵੀ ਉਹਦੇ ਉੱਤੇ ਛੇਤੀ ਕਾਰਵਾਈ ਕਰਨਗੇ ਤੇ ਕਹਿੰਦੇ ਅਸੀਂ ਇਹਦੇ ਵੱਲੋਂ ਸਾਰਾ ਕਲੈਰਿਟੀ ਵੀ ਕਰਾਂਗੇ ਤੇ ਜਿੱਥੇ ਜਿੱਥੇ ਹੋਰ ਕੁਝ ਮੁੱਦਿਆਂ ਦੇ ਉੱਤੇ ਅਸੀਂ ਜਿਹੜੇ ਸਟੈਂਪ ਲੱਗਣ ਦੇ ਜਾਂ ਹੋਰ ਸੀਗੇ, ਉਹ ਕਹਿੰਦੇ ਤੁਸੀਂ ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਹੈ ਸਾਨੂੰ ਪ੍ਰੂਫ ਦੇ ਦਿਓ, ਅਸੀਂ ਅਗਲੀ ਵਾਰ ਜਦੋਂ ਆਵਾਂਗੇ ਸਾਰੇ ਕਾਗਜ਼ ਚੱਕ ਕੇ ਲਿਆ ਕੇ ਆਪਣੇ ਦਫ਼ਤਰ ਵਾਲਿਆਂ ਨੂੰ ਦੇ ਦਾਂਗੇ ਵੀ ਆ ਲਓ, ਸੌਰਟ ਆਊਟ ਕਰੋ।
ਚੀਮਾ ਸਾਹਿਬ, ਇੱਕ ਇੱਕ ਵਿਧਾਨ ਸਭਾ ਦੀ ਕਮੇਟੀ ਦੀ ਮੀਟਿੰਗ ਹੋਈ ਹੈ ਬੀਤੇ ਦਿਨੀ, ਉਹ ਕਹਿ ਰਹੇ ਵੀ ਪਿਛਲੀ ਸਰਕਾਰ 'ਚ ਬੁੱਢੇ ਨਾਲੇ ਨੂੰ ਲੈ ਕੇ ਘਪਲਾ ਹੋਇਆ ਸਾਢੇ ਛੇ ਸੌ ਕਰੋੜ ਦਾ, ਵੀ ਉਹ ਪਤਾ ਨਹੀਂ ਲੱਗ ਰਿਹਾ ਕਿੱਥੇ ਗਿਆ। ਕਹਿੰਦੇ ਅਸੀਂ ਵਿਜੀਲੈਂਸ ਤੇ ਸੀਬੀਆਈ ਜਾਂਚ ਕਰਾਵਾਂਗੇ। ਕਿੱਦਾਂ ਦੇਖਦੇ ਹੋ ਇਸ ਨੂੰ?
ਕੌਣ ਸੀ ਕਮੇਟੀ ਦਾ ਚੇਅਰਮੈਨ, ਕੌਣ ਸੀਗਾ?
ਸਰ, ਗੁਰਪ੍ਰੀਤ ਗੋਗੀ।
ਤੇ ਫਿਰ ਉਹ ਆਪ ਤਾਂ ਸਰਕਾਰ ਦੇ ਵਿੱਚ ਚੇਅਰਮੈਨ ਸੀਗਾ ਤੇ ਜਿਹੜੀ ਸਰਕਾਰ ਚੋਂ ਆਪ ਹਿੱਸੇਦਾਰ ਸੀਗਾ ਤੇ ਉਹ ਉਹ ਬੰਦਾ ਹੁਣ ਠੱਗੀ ਦੇ ਕਿਹੜੇ ਅਫਸੋਸ ਲਾ ਸਕਦਾ? ਤੁਸੀਂ ਆਪ ਇਹ ਤੋਂ ਲਾ ਲਓ ਅੰਦਾਜ਼ਾ। ਇਹ ਹਲਕੀ ਰਾਜਨੀਤੀ ਹੈ, ਇਹ ਘਟੀਆ ਸਿਆਸਤ ਅਸੀਂ ਕਰਦੇ ਨਹੀਂ ਹੈਗੇ।
ਸਰ, ਲੋਕ ਜਿਹੜੇ ਲੋਕ ਪਹੁੰਚ ਰਹੇ ਨੇ ਦਫ਼ਤਰਾਂ ਤੋਂ।